ਰੋਜ਼ ਹੀ ਡੇਲੀ ਤੋਂ ਡੇਲੀ ਨਵੇਂ ਤੋਂ ਨਵਾਂ ਟਰੈਕਟਰ ਸਾਡੇ ਕੋਲ ਪਹੁੰਚਦਾ, ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿੱਥੋਂ ਆਏ ਨੇ। ਫਿਰ ਅਸੀਂ ਖਿਲਾਰ ਕੇ ਪੁੱਛੀਦਾ, ਵੀਰ ਜੀ ਤੁਸੀਂ ਕਿਹੜੇ ਪਿੰਡੋਂ ਆਏ ਜੇ? ਸਾਨੂੰ ਫਿਰ ਪਤਾ ਲੱਗਦਾ ਜੀ ਆਹ ਵੀਰ ਐਸ ਪਿੰਡੋਂ ਆਏ ਨੇ।
ਵੀਰ ਕਹਿ ਰਹੇ ਸੀ, ਤੁਸੀਂ ਕਿਹੜੀ ਜਗ੍ਹਾ ਤੋਂ ਆ ਜੀ?
ਅਸੀਂ ਰਾਜਸਥਾਨ ਤੋਂ ਹਾਂ ਜੀ, ਹਨੂਮਾਨਗੜ੍ਹ ਜ਼ਿਲ੍ਹਾ ਸਾਡਾ।
ਰਾਜਸਥਾਨ ਤੋਂ ਟਰੈਕਟਰ ਲੈ ਕੇ ਆਏ ਹੋ?
ਨਹੀਂ, ਟਰੈਕਟਰ ਲੈ ਕੇ ਨਹੀਂ ਆਏ ਜੀ ਅਸੀਂ, ਮਤਲਬ ਪਿੰਡ ਦੇ ਵਿੱਚੋਂ ਕੋਈ ਰਾਸ਼ੀ ਇਕੱਤਰਿਤ ਕੀਤੀ ਸੀ, ਮਤਲਬ ਪੈਸੇ। ਉਹ ਅਸੀਂ ਜਿਵੇਂ ਜਿਵੇਂ ਸਾਨੂੰ ਟੁੱਟੇ ਹੋਏ ਬੰਨ੍ਹ ਮਿਲਦੇ ਆ ਪਿੱਛੇ, ਉਵੇਂ ਉਵੇਂ ਅਸੀਂ ਮਦਦ ਕਰ ਰਹੇ ਹਾਂ। ਇੱਥੇ ਵੀ ਅਸੀਂ ਚਾਰ ਡਰਮ ਡੀਜ਼ਲ ਦੇ ਮਦਦ ਕਰੀ ਹੈ ਤੇ ਅਸੀਂ ਮਤਲਬ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਜਦੋਂ ਤੁਸੀਂ ਤਾਂ ਉਹਨਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤੁਸੀਂ ਇਹਨਾਂ ਨੂੰ ਯਾਦ ਕਰਦੇ ਹੋ, ਇਹਨਾਂ ਨੂੰ ਤਾਂ ਹੱਕ ਬਣਦਾ ਹੀ ਹੈ ਉਹਨਾਂ ਦਾ। ਅੱਜ ਉਹਨੂੰ ਸਰਕਾਰ ਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ। ਅਸੀਂ ਰਾਜਸਥਾਨ ਤੋਂ ਆ ਕੇ ਇਹਨਾਂ ਨਾਲ ਖੜੇ ਹਾਂ ਤੇ ਸਰਕਾਰ ਨੂੰ ਜੀ ਇਹਨਾਂ ਨਾਲ ਖੜਨਾ ਚਾਹੀਦਾ, ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਬਣਨਾ ਚਾਹੀਦਾ ਜੀ, ਉਹਨਾਂ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ, ਇਹ ਤਾਂ ਮਲਮ ਆ ਨਾ ਜੀ, ਇਹ ਸ਼ਾਇਦ ਜਿਹੜੇ ਤੁਸੀਂ ਮਲਮ ਲਾ ਕੇ ਚੱਲੇ ਹੋ, ਇਹ ਸਾਰੀ ਉਮਰ ਨਹੀਂ ਭੁੱਲ ਸਕਦੇ। ਕੋਈ ਚਾਰ ਡਰਮ ਆ ਗਿਆ, ਕੋਈ ਮੈਂ ਨਾ 4 ਲੀਟਰ ਵੀ ਲੈ ਕੇ ਆ ਗਿਆ ਜਾਂ ਚਾਰ ਕਦਮ ਪੁੱਟ ਕੇ ਵੀ ਇੱਥੇ ਆ ਗਿਆ ਵੀਰ ਜੀ, ਉਹਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੀਦਾ। ਆਪਾਂ ਕਿਹੜੀ ਜਗ੍ਹਾ ਤੋਂ ਜੀ?
ਅਸੀਂ ਹਨੂੰਮਾਨਗੜ੍ਹ ਤੋਂ ਹੀ ਹਾਂ ਜੀ, ਰਾਜਸਥਾਨ ਤੋਂ। ਇਕੱਠੇ ਆਏ ਹਾਂ ਜੀ। ਹਾਂਜੀ, ਹਾਂਜੀ।
ਵੀਰੋ, ਤੁਹਾਡੇ ਕਦਮਾਂ ਨੂੰ ਸਜਦਾ ਵਾ, ਕਿਉਂਕਿ ਤੁਸੀਂ ਇੱਥੇ ਪਹੁੰਚੇ ਹੋ, ਇਹਨਾਂ ਵੀਰਾਂ ਦਾ ਦੁੱਖ ਵੰਡਾਇਆ, ਤੇ ਉਸ ਹਰ ਕਦਮ ਨੂੰ ਅਸੀਂ ਸਜਦਾ ਕਰਦੇ ਹਾਂ, ਹਨਾ, ਜਿਹੜਾ ਇਸ ਟਾਈਮ ਦੁੱਖ ਦੀ ਘੜੀ ਦੇ ਸ਼ਰੀਕ ਹੋਏ ਹੋ।
Thank you ਜੀ।
ਜਿਹਨੂੰ ਵੰਡਾ ਰਹੇ ਆ।
ਹਾਂਜੀ, ਹਾਂਜੀ, ਰਲ ਮਿਲ ਕੇ ਜੀ ਸਾਰੀ ਸੰਗਤ ਆਪਾਂ ਕਰਾਂਗੇ ਤੇ ਭਰਾਵਾਂ ਦਾ ਉਪਰਾਲਾ ਹੋ ਜਾਣਾ ਜੀ। ਹਾਂਜੀ, ਸਰਕਾਰ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਜੀ, ਸਾਡੀ ਤਾਂ ਇਹ ਅਪੀਲ ਹੈ ਜੀ।